ਇਹਦੀ ਕੀ ਰੇਂਜ ਆ ਵੀਰੇ ਟੀ-ਸ਼ਰਟ ਦੀ?
ਇਹ ਸਾਢੇ ਤਿੰਨ ਸੌ ਦੀ ਇੱਕ ਹੈ ਬਾਈ।
ਸਾਢੇ ਤਿੰਨ ਸੌ ਦੇ ਦੋ?
ਇੱਕ, ਹਾਂ ਹਾਂਜੀ ਵੀਰੇ।
ਅੱਛਾ, ਸੱਤ ਸੌ ਦੇ ਦੋ। ਚਲੋ ਕਰ ਦੋ ਵੀਰੇ ਫਿਰ ਲੈਸ ਲੁਸ ਕਰਾ ਲਓ।
ਇੱਕ ਨਾ ਇਹਨਾਂ ਵਾਸਤੇ ਦਿਖਾ ਦਿਓ ਲੋਅਰ।
ਦੇਖ ਲਓ ਵੀਰੇ।
ਕਿਹਦੇ ਪਾ- ਮੈਂ ਨਹੀਂ ਲੈਣੀ, ਮੇਰੇ ਕੋਲ ਤਾਂ ਹੈਗੇ ਨੇ ਵਾਧੂ।
ਉਹ ਥੋੜੀ ਫਟੀ ਤਾਂ ਪਈ ਹੈਗੀ, ਲੈ ਲੈਨੇ ਇੱਕ।
ਉਹ ਨਹੀਂ ਨਹੀਂ, ਮੇਰੇ ਕੋਲੇ ਵਾਧੂ ਨੇ, ਮੈਂ ਕਰੋਨਾ ਸਮਾ ਲੂੰਗਾ, ਪੈਂਟ ਪੁੱਟ ਸਮਾ ਲੂੰਗਾ।
ਇੱਕ ਅੱਧੀ ਤਾਂ ਲੈ ਲੈਨੇ ਆ।
ਉਹ ਨਹੀਂ ਨਹੀਂ, ਕਰੋ ਭਾਜੀ ਤੁਸੀਂ ਇਹਦਾ ਕਰ ਦਿਓ। ਕੋਈ ਨਹੀਂ, ਦੇਖਾਂਗੇ ਜੇ ਬਾਬੇ ਨੇ ਸੁੱਖ ਰੱਖੀ ਗੱਡੀ ਵੀ ਲੈ ਲਾਂਗੇ। ਕਿਉਂ? ਕੋਈ
ਗੁਰੂ ਕਿਰਪਾ। ਹਾਂ, ਇਹਨਾਂ ਤੇ ਜਾਵਾਂਗੇ ਆਪਾਂ ਸੂਟ ਲੈਣ। ਮੇਰੀਆਂ ਸਾਰੀਆਂ ਸਹੇਲੀਆਂ ਨੇ ਇਹਨਾਂ ਤੋਂ ਸੂਟ ਲੈ ਕੇ ਜਾਂਦੀਆਂ ਨੇ। ਨਾਲ ਮੇਰੇ ਕੱਲ ਹੋਰ ਸੁਣੋ, ਵਿਆਹ ਤੋਂ ਸਾਲ ਬਾਅਦ ਆਏ ਆ, ਅੱਜ ਨਾ ਮੈਨੂੰ ਰੋਕਿਓ, ਅੱਜ ਤਾਂ ਮੈਂ ਸ਼ਾਪਿੰਗ ਕਰਕੇ ਜਾਊਂਗੀ।
ਓਏ ਆਪਾਂ ਇੱਧਰ ਕਿਸੇ ਦੁਕਾਨ 'ਚ ਦੇਖਦੇ ਆਂ, ਤਾਂ ਬਹੁਤ ਵੱਡੀ ਦੁਕਾਨ ਆ।
ਓਹੋ, ਨਹੀਂ ਜ਼ਿਆਦਾ ਬਿੱਲ ਬਣਾਉਂਦੀ ਤੁਹਾਡਾ, ਤੁਸੀਂ ਆ ਜਾਓ। ਅਮ ਬਸ ਤੁਸੀਂ ਦਿਖਾ ਦਿਓ, ਬਸ ਸੂਟ ਵਧੀਆ ਹੋਵੇ। ਇੱਕ ਤਾਂ ਘਰੇ ਪਾਉਣ ਵਾਲਾ ਦਿਖਾ ਦਿਓ, ਇੱਕ ਬਾਹਰ ਆਉਣ ਜਾਣ ਵਾਲਾ ਦਿਖਾ ਦਿਓ।
ਆਉਣ ਜਾਣਾ ਮਤਲਬ ਹੈਗੀ ਹੈ।
ਹਾਂਜੀ।
ਅੱਛਾ ਜੀ, ਇਹ ਦੇਖੋ, ਇਸ ਤਰ੍ਹਾਂ ਦੀ ਵੈਰਾਈਟੀ ਚੱਲੂਗੀ। ਇਹ ਇਹ ਪੰਤਾਲੀ ਸੌ ਰੁਪਏ ਦਾ, ਪੰਤਾਲੀ ਸੌ ਰੁਪਏ ਦਾ।
ਕਿੰਨੇ ਦਾ ਜੀ?
ਤੁਸੀਂ ਐਂ ਕਰੋ ਅੰਕਲ, ਇਹਦਾ ਤਾਂ ਨਾ ਰੇਂਜ ਬਾਹਲੀ ਜ਼ਿਆਦੇ ਆ, ਤੁਸੀਂ ਹਜ਼ਾਰ ਪੰਦਰਾਂ ਸੌ ਤੱਕ ਦਿਖਾ ਦਿਓ ਸਾਨੂੰ ਕੋਈ।
ਹਾਂ ਵੀ ਸੋਹਣਾ ਜਾਣੀ।
ਰੰਗ ਵੀ ਸੋਹਣਾ।
ਇਹ ਪੰਦਰਾਂ ਸੌ ਪੰਜਾਹ ਰੁਪਏ ਦਾ, ਬਾਕੀ ਕੋਈ ਥੋੜਾ ਬੜਾ ਡਿਸਕਾਊਂਟ ਹੋਈ ਤੁਹਾਡੇ ਵਾਸਤੇ।
ਅੱਛਾ ਜੀ।
ਠੀਕ ਕਰਾ ਲੈਣੀ ਇੱਕ।
ਹਾਂ, ਇਹ ਕਰ ਦਿਓ ਜੀ ਇੱਕ।
ਇੱਕ ਅੰਕਲ ਘਰੇ ਪਾਉਣ ਵਾਲਾ ਦਿਖਾ ਦਿਓ ਕੋਈ ਪੰਜ ਸੌ ਤੱਕ ਰੇਂਜ 'ਚ।
ਅੱਛਾ।
ਸੋਹਣਾ ਨਾ ਸੂਟ?
ਹਾਂ ਸੋਹਣਾ। ਇਹ ਠੀਕ ਆ ਹਨੀ?
ਹਾਂ, ਬਸ ਇੱਕ ਇਹ ਕਰਾ ਲੈਨੇ ਆਪਾਂ।
ਇਹ ਕਰ ਦਿਓ ਜੀ ਦੋਨੇ। ਲੈਸ ਤਾਂ ਹੋ ਜਾਊਗਾ ਜੀ ਥੋੜਾ ਮੋਟਾ?
ਹਾਂ ਹਾਂ ਜੀ ਹਾਂ, ਡਿਸਕਾਊਂਟ ਕਰਕੇ ਦਵਾਂਗੇ ਤੁਹਾਨੂੰ।
ਹੋਰ ਤਾਂ ਨਹੀਂ ਲੈਣਾ ਕੋਈ?
ਨਾ ਨਾ, ਬਸ ਬਹੁਤ ਆ, ਚਲੋ ਆਪਾਂ ਕਾਊਂਟਰ ਤੇ ਚੱਲਦੇ
ਆ ਬਣਾਇਆ ਜੀ।
ਬਣਦਾ ਤਾਂ ਵੀਰੇ ਦੋ ਹਜ਼ਾਰ ਹੈ, ਲੈਸ ਕਰਕੇ ਤੁਹਾਨੂੰ ਸਤਾਰਾਂ ਸੌ ਰੁਪਏ ਲੱਗੂ।
ਸਤਾਰਾਂ ਸੌ ਤਾਂ ਬਹੁਤ ਹੈ ਜੀ, ਤੇਰਾਂ ਸੌ ਰੁਪਏ ਠੀਕ ਆ ਜੀ ਦੋ ਸੂਟਾਂ ਦਾ।
ਵੀਰੇ ਇੰਨੀ ਕਮਾਈ ਕਿੱਥੇ ਹੈ?
ਹਾਂ। ਚਲੋ ਤੁਸੀਂ ਐਂ ਕਰੋ, ਪੰਦਰਾਂ ਸੌ ਦੇ ਦਿਓ ਬਸ। ਪੰਦਰਾਂ ਸੌ ਤਾਂ ਠੀਕ ਹੈ? ਨਹੀਂ?
ਨਹੀਂ ਨਹੀਂ, ਪੰਜਾਹ ਘੱਟ ਦੇ ਦਿਓ ਬਸ, ਇਹ ਤੋਂ ਵੱਧ।
ਕੋਈ ਗੱਲ ਨਹੀਂ ਵੀਰੇ, ਇੱਥੇ ਹੀ ਆਉਣੇ ਆ ਸਾਰੇ ਅਸੀਂ, ਤੁਸੀਂ ਪੰਦਰਾਂ ਸੌ ਲੈ ਲਓ।
ਆ ਲਓ। ਚੰਗਾ ਜੀ।
ਚੰਗਾ।
ਆਪਾਂ ਕੁਛ ਖਾਈਏ ਨਾ?
ਮੈਂ ਕਹਿੰਦੀ ਸੀ ਖਾ ਤਾਂ ਆਪਾਂ ਬਾਅਦ ਚ ਲਵਾਂਗੇ, ਆਪਾਂ ਨੇ ਇੱਕ ਲੋਟੀ ਸ਼ਰਟ ਲੈ ਲਈਏ, ਮੇਰੇ ਕੋਲ ਰਾਤ ਨੂੰ ਪਾਉਣ ਨੂੰ ਹੈ ਨਹੀਂ, ਖਰਾਬ ਹੋਊਗਾ ਪੰਗਾ ਉਹ।
ਚੱਲ।
ਨਾਲ ਤੁਸੀਂ ਲੈ ਲਿਓ।
ਜੀ।
ਲੇਡੀ ਕਿ ਜੈਂਟਸ?
ਲੇਡੀਜ਼ ਲੈਣੀ ਹੈ।
ਦਿਖਾ ਦੇਣਾ।
ਵੀਰੇ, ਇੱਕ ਵਧੀਆ ਜੀ ਲੋਅਰ ਟੀ-ਸ਼ਰਟ ਦਿਖਾਇਓ ਹੁਣ।
ਇੱਕ ਕਿਉਂ, ਦੋ ਦਿਖਾ ਦਿਓ ਵੀਰੇ, ਵਾਰੀ ਵਾਰੀ ਨਹੀਂ ਗੇੜਾ ਵੱਜਦਾ।
ਲੈ ਚੈੱਕ ਕਰੋ, ਐਨ ਐਸ ਦੀ ਲੋਅਰ ਹੈ, ਵਧੀਆ, ਖਰਾਬ ਨਹੀਂ ਹੋਊਗੀ ਵੀਰੇ।
ਹਾਂ, ਵਧੀਆ ਲੱਗ ਰਹੀ ਹੈ।
ਵੀਰੇ ਲੈ ਲੈ ਬਸ ਇੱਕ।
ਹਾਂ, ਇੱਕ ਆ ਕਰ ਲੈਨੇ ਆ।
ਲੈ ਦੇਖੋ, ਆਹ ਲੈ ਵੀਰੇ, ਰੈੱਡ ਦੇਖ ਲਓ।
ਕੀ ਰੇਂਜ ਆ ਵੀਰੇ ਲੋਅਰ ਦੀ ਇੱਕ?
ਇਹ ਇੱਕ ਹਜ਼ਾਰ ਪੰਜਾਹ ਦੇ ਨੇ ਦੋ ਵੀਰੇ।
ਇੱਕ ਹਜ਼ਾਰ ਰੁਪਇਆ ਦੀਆਂ ਦੋ।
ਦੋ।
ਠੀਕ ਕਰ ਦੋ ਜੀ ਵੀਰੇ।
ਇੱਕ ਆਹ ਕਰਾ ਲੈਨੇ ਬਸ।
ਆ
ਟੀ-ਸ਼ਰਟ ਦਿਖਾ ਦਿਓ ਵੀਰੇ ਦੋ।
ਹਲੋ ਵੀਰੇ, ਟੀ-ਸ਼ਰਟ।
ਆ ਰੰਗ ਸੋਹਣਾ ਹਣੀ।
ਇਹ ਖਰਾਬ ਤਾਂ ਨਹੀਂ ਹੁੰਦੀ ਵੀਰੇ?
ਨਹੀਂ ਨਹੀਂ ਵੀਰੇ, ਗਾਰੰਟੀ ਆ ਪੂਰੀ, ਖਰਾਬ ਨਹੀਂ ਹੋਊਗੀ।
ਬਸ ਇੱਕ ਬਲੈਕ ਤੇ ਆ ਲੈ ਲੈਨੇ ਫਿਰ ਆਪਾਂ ਇੱਕ।
ਇਹਦੀ ਕੀ ਰੇਂਜ ਆ ਵੀਰੇ ਟੀ-ਸ਼ਰਟ ਦੀ?
ਇਹ ਸਾਢੇ ਤਿੰਨ ਸੌ ਦੀ ਇੱਕ ਹੈ ਬਾਈ।
ਸਾਢੇ ਤਿੰਨ ਸੌ ਦੇ ਦੋ?
ਇੱਕ ਆ, ਹਾਂਜੀ ਵੀਰੇ।
ਅੱਛਾ, ਸੱਤ ਸੌ ਦੀਆਂ ਦੋ। ਚਲੋ ਕਰ ਦੋ ਵੀਰੇ ਫਿਰ, ਲੈਸ ਲੁਸ ਕਰਾ ਦਿਓ।
ਇੱਕ ਨਾ ਇਹਨਾਂ ਵਾਸਤੇ ਦਿਖਾ ਦਿਓ ਲੋਅਰ।
ਦੇਖ ਲਓ ਵੀਰੇ।
ਕਿਹਦੇ ਪਾ- ਮੈਂ ਨਹੀਂ ਲੈਣੀ, ਮੇਰੇ ਕੋਲ ਤਾਂ ਹੈਗੇ ਨੇ ਵਾਧੂ।
ਉਹ ਥੋੜੀ ਫਟੀ ਤਾਂ ਪਈ ਹੈਗੀ, ਲੈ ਲੈਨੇ ਇੱਕ।
ਉਹ ਨਹੀਂ ਨਹੀਂ, ਮੇਰੇ ਕੋਲ ਵਾਧੂ ਨੇ, ਮੈਂ ਕਰੋਨਾ ਸਮਾ ਲੂੰਗਾ, ਪੈਂਟ ਪੁੱਟ ਸਮਾ ਲੂੰਗਾ।
ਇੱਕ ਅੱਧੀ ਤਾਂ ਲੈ ਲੈਨੇ ਆ।
ਉਹ ਨਹੀਂ ਨਹੀਂ, ਕਰੋ ਭਾਜੀ ਤੁਸੀਂ ਇਹਦਾ ਕਰ ਦਿਓ ਬਸ।
ਤੁਸੀਂ ਵੀ ਨਾ ਲੈ ਲੈਂਦੇ ਇੱਕ, ਕੀ ਹੋ ਜਾਂਦਾ?
ਉਹ ਨਹੀਂ ਨਹੀਂ, ਵਾਧੂ ਆ ਬਸ ਮੇਰੇ ਕੋਲ ਹੈਗੇ। ਕਿੰਨੇ ਪੈਸੇ ਹੋ ਗਏ ਵੀਰੇ?
ਵੀਰੇ ਇਹਨਾਂ ਦਾ ਸਾਢੇ ਸਤਾਰਾਂ ਸੌ ਹੋ ਗਿਆ।
ਸਾਢੇ ਸਤਾਰਾਂ ਸੌ ਤਾਂ ਯਾਰ ਬਹੁਤ,
ਬਣਦਾ ਸਾਢੇ ਸਤਾਰਾਂ ਸੌ, ਸੋਲਾਂ ਸੌ ਦੇ ਦਿਓ ਤੁਸੀਂ।
ਹਜ਼ਾਰ ਰੁਪਇਆ ਠੀਕ ਆ ਵੀਰੇ ਯਾਰ, ਹਜ਼ਾਰ ਠੀਕ।
ਵੀਰੇ ਹਜ਼ਾਰ ਨੂੰ ਕਿਹੜਾ ਸੇਲ ਲੱਗੀ ਆ, ਇੰਨੇ ਥੋੜੇ ਪ੍ਰੋਫਿਟ ਹੁੰਦੇ ਨੇ ਇਹਨਾਂ ਚ।
ਤਾਂ ਤੁਸੀਂ ਐ ਕਰੋ, ਤੇਰਾਂ ਸੌ ਦੇ ਦਿਓ ਵੀਰੇ, ਤੇਰਾਂ ਸੌ ਜਮਾਂ।
ਚੱਲ ਤੁਸੀਂ ਪੰਦਰਾਂ ਸੌ ਦੇ ਦਿਓ, ਕੋਈ ਗੱਲ
ਨਹੀਂ, ਅਸੀਂ ਤੇਰਾਂ ਸੌ ਹੀ ਦੇਵਾਂਗੇ ਵੀਰੇ, ਤੁਸੀਂ ਲੈ ਲਓ ਤੇਰਾਂ ਸੌ ਕਰ ਦਿਓ।
ਆ ਲਓ ਜੀ, ਸੌ ਮੋੜ ਦਿਓ ਜੀ, ਮੋੜੋ ਸੌ।
ਇਹਦਾ ਧੱਕਾ ਹੀ ਆ ਵੈਸੇ।
ਉਹ ਕੁਛ
ਪਾ ਦਾਂ ਜੀ?
ਹਾਂ ਪਾ ਦਿਓ।
ਨਹੀਂ ਨਹੀਂ,
ਲਓ।
ਸ਼ੁਕਰੀਆ ਵੀਰੇ। ਚੰਗਾ ਜੀ।
ਚੰਗਾ
ਸਤਿ ਸ਼੍ਰੀ ਅਕਾਲ ਜੀ।
ਮੰਗੇ, ਇੱਕ ਗੱਲ ਨੋਟ ਕੀਤੀ ਆ ਤੈਂ?
ਹਾਂਜੀ ਹਾਂਜੀ
ਬਾਈ ਦੀ ਜੁੱਤੀ ਸਾਰੀ ਟੁੱਟੀ ਪਈ ਆ।
ਵੀਰੇ, ਬੰਦਾ ਤਾਂ ਮਜਬੂਰੀਆਂ ਝੱਲ ਲੈਂਦਾ ਹੈ। ਉਹ ਦੇਖ ਹੁਣ ਵਿਚਾਰਾ ਇਧਰੋਂ ਆਪਣੀ ਦੁਕਾਨ ਤੋਂ ਨਾਲ ਵਾਲੀ ਤੋਂ ਵੀ ਸ਼ਾਪਿੰਗ ਕਰਾ ਕੇ ਗਿਆ ਤੇ ਉਰੋਂ ਵੀ ਆਪਣਾ ਸਤਾਰਾਂ ਅਠਾਰਾਂ ਸੌ ਦਾ ਸਮਾਨ ਲੈ ਗਿਆ। ਬੰਦਾ ਆਪ ਗਰੀਬੀ ਕੱਟ ਲੂ ਪਰ ਜਨਾਨੀ ਨੂੰ ਨਹੀਂ ਕੱਟਣ ਦਿੰਦਾ।
ਇਹ ਤਾਂ ਗੱਲ ਹੈ ਬਾਈ, ਬੰਦਾ ਆਪ ਗਰੀਬੀ ਕੱਟ ਲੈਂਦਾ ਪਰ ਜਨਾਨੀ ਨੂੰ ਨਹੀਂ ਕੱਟਣ ਦਿੰਦਾ।
ਹਾਂ ਹਾਂ, ਚੱਲ ਆਪਾਂ ਕੀ ਹੈ ਕਰਨ ਦੇ ਬਾਈ, ਮਜਬੂਰੀ ਹੁੰਦੀ ਹੈ ਬੰਦਿਆਂ ਦੀ।
ਹਾਂ ਦਿਖਾ ਦਿਓ, ਸੈਂਡਲ ਲੈਣਾ ਕਿ ਜੁੱਤੀ?
ਸੈਂਡਲ ਦਿਖਾ ਦਿਓ।
ਸੈਂਡਲ ਦਿਖਾ ਦਿਓ ਜੀ।
ਠੀਕ ਹੈ, ਦਿਖਾ ਦੂੰ।
ਲੇਡੀਜ਼।
ਹਾਂਜੀ ਹਾਂਜੀ।
ਮਨਿੰਦਰ ਤੂੰ ਐਂ ਕਰ, ਤੂੰ ਦੋ ਮਿੰਟ ਦੇਖ ਇਹਨੇ, ਮੈਂ ਆਇਆ ਬਸ, ਠੀਕ ਆ?
ਠੀਕ ਹੈ ਜੀ, ਜਲਦੀ ਆ ਜਿਓ।
ਹਾਂ, ਬਸ ਆਇਆ।
ਰੁਪਈਆ ਤਾਂ ਸੌ ਹੀ ਰਹਿ ਗਿਆ ਜੇਬ 'ਚ। ਚੱਲ ਪਹਿਲਾਂ ਮੈਂ ਜੁੱਤੀ ਕਟਾਵਾਂ, ਕਿਸ ਤੋਂ ਪੇਟੀਐਮ ਕਰਾਉਣਾ। ਵੀਰੇ ਆ ਯਾਰ ਜੁੱਤੀ ਜੀ ਕਟਾਉਣੀ ਸੀ,
ਗੱਠ ਦੇ।
ਕਿੰਨੇ ਪੈਸੇ ਲੱਗਣਗੇ ਬਾਈ?
ਦੂਈ ਵੀ ਹੈ ਯਾਰ ਵੀਰੇ, ਨਵੀਂ ਲੈ ਲਾ ਓਏ ਦੀ ਤਾਂ।
ਹਾਂ ਦੇਖੋ, ਉਹ ਯਾਰ ਨਵੀਂ ਜੋਗੇ ਪੈਸੇ ਨਹੀਂ ਹੈਗੇ, ਤੂੰ ਇਹ ਦੱਸ ਕਿੰਨੇ ਪੈਸੇ ਲੱਗਣਗੇ?
ਇਹਨਾਂ ਦਾ ਲੱਗੂ ਵੀਰੇ ਡੇਢ ਸੌ ਰੁਪਈਆ।
ਉਹ ਯਾਰ ਪੰਜਾਹ ਪਾ ਕੇ ਤਾਂ ਮੈਂ ਦੋ ਸੌ ਦੀ ਜੁੱਤੀ ਉਹ ਲੈ ਲੂੰ, ਤੂੰ ਇਹਨੂੰ ਗੱਠ ਯਾਰ ਪੰਜਾਹ ਰੁਪਏ ਲੈ ਲਈ,
ਇੱਕ ਸੌ ਤੀਹ ਦੇ ਦੇ ਵੀਰੇ ਜੇ ਦੇਣੇ ਨੇ ਤਾਂ।
ਸੌ ਰੁਪਇਆ ਲੈ ਲਈ ਯਾਰ ਕਰ। ਆ ਪਾਲਾ ਵੀਰੇ ਚੱਪਲਾਂ।
ਠੀਕ, ਹਾਂ ਜੀ, ਚੱਪਲਾਂ।
ਠੀਕ ਹੈ ਮੈਮ, ਕਰ ਦਈਏ
ਹਾਂਜੀ ਹਾਂਜੀ, ਠੀਕ ਹੈ, ਇਹ ਕਰ ਦਿਓ।
ਡਨ।
ਹਾਂਜੀ।
ਬਿੱਲ ਬਣਾ
ਕਿੰਨੇ ਦੀ ਵੀਰੇ?
ਐਮ ਆਰ ਪੀ ਦਾ ਬਾਰਾਂ ਸੌ ਚਾਲੀ ਹੈ ਜੀ, ਬਾਕੀ ਤੁਹਾਨੂੰ ਲੈਸ ਕਰਕੇ ਅੱਠ ਸੌ ਦੀ ਪੈ ਜਾਏਗੀ ਇਹ।
ਓਕੇ, ਅੱਠ ਸੌ ਦੀ। ਚਲੋ ਠੀਕ ਹੈ। ਇੱਕ ਮਿੰਟ, ਮੇਰੇ ਹਸਬੈਂਡ ਆਉਂਦੇ, ਉਹ ਪੇ ਕਰ ਦੇਣਗੇ। ਪਤਾ ਨਹੀਂ ਕਿੱਥੇ ਰਹਿ ਗਏ। ਤੁਸੀਂ ਇੱਕ ਮਿੰਟ ਇਹਨਾਂ ਨੂੰ ਐਂ ਹੀ ਰੱਖਿਓ, ਮੈਂ ਉਹਨਾਂ ਨੂੰ ਬੁਲਾ ਕੇ ਲਿਆਉਣੀ ਆ।
ਠੀਕ ਹੈ ਜੀ।
ਉਹ ਯਾਰ ਤੂੰ ਮੈਨੂੰ ਹਜ਼ਾਰ ਕੁ ਰੁਪਇਆ ਪੇਟੀਐਮ ਕਰ, ਮੇਰਾ ਤਾਂ ਔਖਾ ਹੋ ਗਿਆ ਕੰਮ। ਉਹ ਤੇਰੀ ਭਾਬੀ ਨੂੰ ਸ਼ਾਪਿੰਗ ਕਰਾਉਣ ਆਈ ਤੀ ਯਾਰ, ਸਾਲ ਤਾਂ ਹੋ ਗਿਆ ਉਹਨੂੰ ਕੱਪੜੇ ਦਵਾਈ ਨੂੰ, ਮੇਰੇ ਤਾਂ ਪੈਸੇ ਜਿੰਨੇ ਹੈਗੇ ਤੇ ਸਾਰੇ ਲੱਗ ਗਏ। ਹਾਂ ਹਾਂ ਮੈਂ ਤੈਨੂੰ ਅਗਲੀ ਤਨਖਾਹ ਚੋਂ ਮੋੜ ਦੂੰ, ਬਸ ਤੂੰ ਹਾਂ ਮੈਨੂੰ ਪੇਟੀਐਮ ਕਰ ਦੇ ਇਸੇ ਨੰਬਰ ਤੇ, ਕਰ ਭਾਈ ਬਣ ਕੇ ਮਾੜਾ ਜਿਹਾ। ਬਸ ਠੀਕ ਹੈ ਵੀਰੇ, thank you.
ਵੀਰੇ, ਤੁਸੀਂ ਐਂ ਕਰੋ, ਆ ਰਹਿਣ ਦਿਓ, ਤੁਸੀਂ ਨਾ ਜੈਂਟਸ ਦਿਖਾ ਦਿਓ।
ਜੈਂਟਸ ਦੇ ਕਿੰਨਾ ਨੰਬਰ ਹੈ?
ਦਸ ਨੰਬਰ।
ਸਪੋਰਟਸ ਕੇ ਵੈਲੀ?
ਵੈਲੀ ਦਿਖਾ ਦਿਓ।
ਕੋਈ ਗੱਲ ਨਹੀਂ, ਆ ਜਾਓ, ਜੈਂਟਸ ਦੇਖ ਲਓ।
ਹਾਂ, ਬਸ ਵੈਲੀ ਜੀ ਦਿਖਾ ਦਿਓ ਕੋਈ, ਜਿਵੇਂ ਮਤਲਬ ਆਹ ਕਰ ਦਿਓ ਪੈਕ, ਸਭ ਪੈਕ ਕਰ।
ਬਲੈਕ ਵਾਲੀ ਕਰ
ਹਾਂ, ਕਰ ਦਿਓ ਪੈਕ।
ਆ ਲਓ।
ਲਿਫਾਫੇ ਚ ਪਾ।
ਠੀਕ ਹੈ, ਲਿਫਾਫਾ ਦਿੰਦਾ।
ਇਹ ਕਿੰਨੇ ਦੇ ਵੀਰੇ?
ਇਹ ਹਜ਼ਾਰ ਦੇ ਨੇ ਜੀ,
ਯਾਰ ਤਾਂ ਬਹੁਤ ਜ਼ਿਆਦਾ ਆ, ਤੁਸੀਂ ਥੋੜਾ ਜਿਹਾ ਘੱਟ ਕਰੋ।
ਲੈਸ ਕਰਕੇ ਤੁਸੀਂ ਅੱਠ ਸੌ ਦੇ ਦਿਓ।
ਸੱਤ ਸੌ ਦੇਵਾਂਗੀ। ਸੱਤ ਸੌ ਨਾ ਨਾ, ਸੱਤ ਸੌ ਠੀਕ ਹੈ। ਹਲੋ।
ਤੁਸੀਂ ਕਿੱਥੇ ਚਲੇ ਗਏ ਸੀ?
ਉਹ ਮੈਂ ਵਾਸ਼ਰੂਮ ਆ ਗਿਆ ਦੀ, ਟਾਈਮ ਲੱਗ ਗਿਆ ਥੋੜਾ ਜਿਹਾ, ਉੱਥੇ ਜ਼ਿਆਦਾ ਰਸ਼ ਸੀ।
ਅੱਛਾ।
ਆ ਜੁੱਤੀ ਤੂੰ ਲੈ ਲਈ?
ਹਾਂਜੀ, ਲੈ ਲਈ।
ਚੱਲ ਤੂੰ ਖੜ, ਮੈਂ ਪੈਸੇ ਦੇ ਕੇ ਆਇਆ।
ਨਹੀਂ ਨਹੀਂ, ਪੈਸੇ ਮੈਂ ਦੇ ਤੇ।
ਪੈਸੇ ਤਾਂ ਦੇ ਤੇ।
ਹੂੰ।
ਤੇਰੇ ਕੋਲ ਕਿੱਥੋਂ ਆ ਗਏ?
ਓਹੋ, ਜਿੱਥੋਂ ਮਰਜ਼ੀ ਆ ਗਏ, ਮੈਂ ਲੈ ਲਈ ਨਾ। ਚਲੋ ਚੱਲਦੇ ਹਾਂ ਆਪਾਂ।
ਚੱਲ।
ਇੱਕ ਮਿੰਟ, ਪਹਿਲਾਂ ਦੇਖ ਤਾਂ ਲਓ ਮੇਰੀ ਜੁੱਤੀ ਤੁਹਾਨੂੰ ਕਿਵੇਂ ਲੱਗੀ।
ਆ ਸਾਈਡ ਤੇ ਆ। ਇਹ ਤਾਂ ਜੈਂਟਸ ਜੁੱਤੀ ਹੈ, ਤੈਂ ਜੈਂਟਸ ਜੁੱਤੀ ਕੀ ਕਰਨੀ ਆ?
ਜੈਂਟਸ ਹੀ ਆ, ਤੁਹਾਡੇ ਵਾਸਤੇ ਆ। ਤੁਹਾਨੂੰ ਕੀ ਲੱਗਿਆ ਮੈਨੂੰ ਕੁਝ ਪਤਾ ਨਹੀਂ ਲੱਗਦਾ? ਵਾਸ਼ਰੂਮ ਦੇ ਬਹਾਨੇ ਮੋਚੀ ਕੋਲ ਆਪਦੇ ਬੂਟ ਗੰਢਾਉਣ ਗਏ ਸੀ। ਮੈਂ ਸਾਰਾ ਕੁਝ ਸੁਣ ਲਿਆ ਉੱਥੇ। ਆਪਦੇ ਦੋਸਤ ਨੂੰ ਫੋਨ ਲਾ ਕੇ ਕਹਿ ਰਹੇ ਸੀ ਵੀ ਮੇਰੇ ਕੋਲ ਇੱਕ ਵੀ ਪੈਸਾ ਨਹੀਂ ਹੈਗਾ। ਹੈਂ, ਜੇ ਤੁਹਾਡੇ ਕੋਲ ਪੈਸਾ ਨਹੀਂ ਹੈਗਾ, ਮੈਨੂੰ ਐਵੇਂ ਐਡੀ ਵੱਡੀ ਸ਼ਾਪ 'ਚ ਲੈ ਕੇ ਵੜ ਗਏ, ਕੀ ਲੋੜ ਸੀ? ਜੇ ਤੁਹਾਡੇ ਤੇ ਮਾੜਾ ਟਾਈਮ ਹੈਗਾ ਨਾ ਇਸ ਟਾਈਮ, ਤਾਂ ਮੈਂ ਵੀ ਮਾੜੇ ਟਾਈਮ 'ਚ ਚੰਗੀ ਲੱਗਦੀ ਹਾਂ। ਮੇਰੇ ਤੇ ਆ ਚੰਗੀਆਂ ਨਹੀਂ ਲੱਗਦੀਆਂ ਮਹਿੰਗੀਆਂ ਚੀਜ਼ਾਂ।
ਉਹ ਯਾਰ ਮਨਿੰਦਰ, ਮੇਰੇ ਤਾਂ ਹਾਲਾਤ ਯਾਰ ਏਦਾਂ ਹੀ ਮਾੜੇ ਰਹਿਣਗੇ ਯਾਰ। ਮੇਰਾ ਵੀ ਫਰਜ਼ ਬਣਦਾ ਯਾਰ, ਤੇਰੇ ਨਾਲ ਵਿਆਹ ਕਰਾਇਆ, ਤੈਨੂੰ ਕੁਛ ਨਾ ਕੁਛ ਦਵਾਵਾਂ। ਇੱਕ ਸਾਲ ਹੋ ਗਿਆ ਤੈਨੂੰ ਸ਼ਾਪਿੰਗ ਕਰਾਈ ਨੂੰ।
ਵਿਆਹ ਤਾਂ ਫਿਰ ਤੁਹਾਡੇ ਨਾਲ ਮੈਂ ਵੀ ਕਰਾਇਆ। ਜੇ ਤੁਹਾਡੇ ਮਾੜੇ ਹਾਲਾਤ ਆ ਨਾ, ਫਿਰ ਮੇਰੇ ਵੀ ਮਾੜੇ ਹਾਲਾਤ ਹੀ ਚੰਗੇ ਲੱਗਣਗੇ। ਤੁਸੀਂ ਘਰੇ ਮੈਨੂੰ ਇੱਕ ਵਾਰੀ ਕਹਿ ਦਿੰਦੇ ਵੀ ਮਨਿੰਦਰ, ਮੇਰੇ ਕੋਲ ਹੁਣ ਪੈਸੇ ਨਹੀਂ ਹੈਗੇ, ਆਪਾਂ ਅਗਲੇ ਮਹੀਨੇ ਸ਼ਾਪਿੰਗ ਕਰਾਂਗੇ, ਤਾਂ ਆਪਾਂ ਅਗਲੇ ਮਹੀਨੇ ਕਰ ਲੈਂਦੇ। ਦੱਸ, ਇੱਕ ਮਹੀਨੇ ਮੈਂ ਮਰਨ ਲੱਗੀ ਸੀ ਸ਼ਾਪਿੰਗ ਬਿਨਾਂ? ਹੁਣ ਵੀ ਤੁਹਾਡੇ ਜੇਬ 'ਚ ਇੱਕ ਵੀ ਰੁਪਈਆ ਨਹੀਂ ਸੀਗਾ, ਤਾਂ ਵੀ ਲੈ ਕੇ ਮੈਨੂੰ ਦੁਕਾਨ 'ਚ ਵੜ ਗਈ ਜੁੱਤੀ ਵਾਲੇ 'ਚ। ਤੁਸੀਂ ਮੈਨੂੰ ਇੱਕ ਵਾਰੀ ਤਾਂ ਕਹਿੰਦੇ ਮੈਂ ਇੰਨੀ ਵੀ ਮਾੜੀ ਨਹੀਂ ਹੈਗੀ ਕਿ ਤੁਹਾਡੀ ਗੱਲ ਨਾ ਸਮਝਦੀ। ਨਾਲੇ ਤੁਹਾਡੇ ਫਟੀ ਹੋਈ ਜੁੱਤੀ ਤੇ ਮੈਨੂੰ ਸੋਹਣੀਆਂ ਜੁੱਤੀਆਂ ਸੋਭਾ ਦਿੰਦੀਆਂ ਨੇ? ਤੁਹਾਡੇ ਨਾਲ ਹੀ ਮੇਰੀ ਸਰਦਾਰੀ ਆ।
ਮੈਂ ਤਾਂ ਤੈਨੂੰ ਪਾਗਲ ਜੀ ਸਮਝਿਆ ਸੀ, ਤੂੰ ਤਾਂ ਬੜੀਆਂ ਸਿਆਣੀਆਂ ਗੱਲਾਂ ਕਰਦੀ ਆ।
ਚਲ ਛੱਡੋ, ਅੱਜ ਆਪਾਂ ਕੁਛ ਖਾ ਕੇ ਆਉਂਦੇ ਹਾਂ। ਵੈਸੇ ਵੀ ਮੀਂਹ ਦਾ ਮੌਸਮ ਆ, ਸਮੋਸੇ ਖਾ ਕੇ ਆਵਾਂਗੇ।
ਚੱਲ।
ਨਾਲੇ ਪੈਸੇ ਮੈਂ ਦੇਵਾਂਗੀ।
ਚੱਲ ਠੀਕ ਹੈ।
ਠੀਕ।
ਹੈਗੇ ਵੀ ਨੇ ਤੇਰੇ ਕੋਲੇ? ਹਾਂਜੀ, ਕਿਵੇਂ ਲੱਗੀ ਵੀਡੀਓ? ਉਮੀਦ ਕਰਦਾ ਵਧੀਆ ਲੱਗੀ ਹੋਊਗੀ। ਇਹ ਵੀਡੀਓ ਦੇ ਵਿੱਚ ਆਪਣਾ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਇੱਕ ਕਿਵੇਂ ਗਰੀਬ ਬੰਦਾ ਆਪਣੀਆਂ ਖੁਸ਼ੀਆਂ ਮਾਰ ਕੇ ਆਪਣੇ ਘਰ ਵਾਲੀ ਦੇ ਸਾਰੇ ਸ਼ੌਂਕ ਪੂਰਾ ਕਰਦਾ। ਜੇ ਵਧੀਆ ਲੱਗੀ ਵੀਡੀਓ ਤਾਂ ਇਹਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਵੱਧ ਤੋਂ ਵੱਧ ਦੱਸਿਓ। ਸਾਡੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਤੇ YouTube ਸਾਡੇ ਚੈਨਲ ਨੂੰ ਪਟਿਆਲਾ ਪਿਕਚਰ ਨੂੰ ਵੀ ਕਰ ਲਓ ਸਬਸਕ੍ਰਾਈਬ। ਤੇ ਮਿਲਦੇ ਆ ਇੱਕ ਹੋਰ ਘੈਂਟ ਨਿਊ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਰੱਬ ਰਾਖਾ।